ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਹ ਵੇਖ ਲਓ ਪਿੰਡ ਗੱਗੋਮਾਹਲ, ਅਜਨਾਲਾ ਤਹਿਸੀਲ ਦੇ ਬਿਜਲੀ ਘਰ ਦਾ ਹਾਲ। ਪੂਰਾ ਬਿਜਲੀ ਘਰ ਪਾਣੀ ਵਿੱਚ ਡੁੱਬਿਆ ਹੋਇਆ ਹੈ ਤੇ ਗੱਗੋਮਾਹਲ ਵੀ ਪੂਰਾ ਪਾਣੀ ਨਾਲ ਭਰ ਚੁੱਕਾ ਹੈ। ਹੋਰ ਤੁਹਾਨੂੰ ਸਾਰੇ ਖੇਤਰਾਂ ਦੀਆਂ ਵੀਡੀਓ ਵਿਖਾਵਾਂਗੇ। ਆਹ ਵੇਖੋ ਜਨਤਾ ਦਾ ਦਿਮਾਗ। ਅੱਗੇ ਕਿਸੇ ਸਮਾਜ ਸੇਵੀ ਨੇ ਰੱਸੀ ਬੰਨ੍ਹੀ ਸੀ, ਅੱਗੇ ਕੋਈ ਪੁਲ ਕ੍ਰੋਸ ਨਾ ਕਰੇ, ਪਰ ਫਿਰ ਵੀ ਲੋਕ ਨਹੀਂ ਟਲਦੇ। ਪਤਾ ਨਹੀਂ ਜਨਤਾ ਦਾ ਦਿਮਾਗ ਹੈ ਕਿ ਤੂੜੀ ਭਰੀ ਆ। ਆਹ ਵੇਖੋ ਤੁਸੀਂ ਆਪਣੇ ਹਾਲ ਨਾਲ, ਇਹ ਸਹੀ ਕਰ ਰਹੇ ਹਨ ਜਾਂ ਗਲਤ। ਆਹ ਵੇਖੋ ਪਾਣੀ ਦਾ ਕਹਿਰ, 50 ਤੋਂ ਪਲੱਸ ਸਪੀਡ ਨਾਲ ਸੁਲਤਾਨਪੁਰ ਲੋਧੀ ਦੇ ਪਿੰਡਾਂ ਵਿੱਚ ਪਾਣੀ ਦੇ ਵਹਾਅ ਆ ਰਹੇ ਹਨ। ਪੰਜਾਬ ਦਾ ਪਾਣੀਆਂ ਨੇ ਕੀਤਾ ਬੁਰਾ ਹਾਲ। ਆਹ ਵੇਖੋ, ਇਹਨਾਂ ਤੇ ਇਲਜ਼ਾਮ ਲਾਏ ਜਾ ਰਹੇ ਹਨ ਕਿ ਇਹਨਾਂ ਨੇ ਨਹਿਰ ਆਪ ਤੋੜੀ ਹੈ। ਕਿ ਕੋਈ ਦੱਸੋ ਸ਼ਦਾਈ ਜਾਂ ਮੂਰਖ ਹੈ ਕਿ ਜੋ ਬੰਨ੍ਹ ਆਪ ਨਹਿਰ ਦਾ ਤੋੜ ਕੇ ਆਪਣੀਆਂ ਪੈਲੀਆਂ ਨੂੰ ਪਾਣੀ ਛੱਡੂਗਾ ਤੇ ਫਸਲ ਖਰਾਬ ਕਰੂਗਾ? ਆਹ ਵੇਖੋ ਬਾਪੂ ਜੀ ਰੈਸਕਿਊ ਟੀਮ ਵਾਸਤੇ ਚਾਹ ਤੇ ਪਰੌਂਠੇ ਲੈ ਕੇ ਆਏ ਸਨ। ਇਹਨਾਂ ਦਾ ਆਪਣਾ ਘਰ ਰੁੜ੍ਹ ਗਿਆ ਹੈ, ਫਿਰ ਵੀ ਇਹ ਮਦਦ ਕਰ ਰਹੇ ਹਨ ਸਾਰਿਆਂ ਦੀ। ਵੇਖੋ, ਪੂਰੀ ਰੈਸਕਿਊ ਟੀਮ ਨੂੰ ਚਾਹ ਤੇ ਪਰੌਂਠੇ ਛਕਾ ਰਹੇ ਹਨ। ਇਹ ਪਹਾੜਾਂ ਵਿੱਚੋਂ ਪਾਣੀ ਲਗਭਗ 100 ਕਿਲੋਮੀਟਰ ਦੀ ਸਪੀਡ ਨਾਲ ਪੰਜਾਬ ਵੱਲ ਨੂੰ ਆ ਰਿਹਾ ਹੈ, ਜਿਸ ਕਾਰਨ ਪੰਜਾਬ ਵਿੱਚ ਮੈਨ ਮੇਡ ਫਲੱਡ ਆ ਰਹੇ ਹਨ। ਆਹ ਵੇਖੋ ਭਾਈਆਂ ਜਿਗਰਾ, ਪਰ ਇਹਨੂੰ ਜਿਗਰਾ ਘੱਟ ਤੇ ਮੂਰਖਤਾ ਜ਼ਿਆਦਾ ਕਹਾਂਗੇ। ਵੇਖੋ, ਗੱਡੀਆਂ ਕੱਢ ਰਹੇ ਹਨ, ਪਰ ਇਹ ਪੁਲ ਕਿਸੇ ਵੀ ਵੇਲੇ, ਜਿਹੜੀ ਸੜਕ ਹੈ, ਪੁਲ ਬਣ ਚੁੱਕੀ ਜੋ ਇਹ ਕਿਸੇ ਵੇਲੇ ਟੁੱਟ ਸਕਦੀ ਹੈ। ਆਹ ਵੇਖੋ, ਭਈਆ ਬਿਹਾਰ ਤੋਂ ਪੰਜਾਬ ਦੀ ਡੌਂਕੀ ਲਾ ਰਿਹਾ ਹੈ। ਵੇਖੋ, ਆਹ ਕਿਸੇ ਜ਼ਿਮੀਂਦਾਰ ਨੇ ਇੱਕ ਇੱਕ ਪੈਸਾ ਜੋੜ ਕੇ ਟਰੈਕਟਰ ਟਰਾਲੀ ਲਿਆ ਸੀ ਤੇ ਉਸ ਦੀ ਅਚਾਨਕ ਤੇਜ਼ ਪਾਣੀ ਦਾ ਵਹਾਅ ਆਉਣ ਕਰਕੇ ਪਾਣੀ ਦੇ ਨਾਲ ਟਰੈਕਟਰ ਤੇ ਟਰਾਲੀ ਨੂੰ ਵਹਾ ਕੇ ਲੈ ਗਿਆ ਹੈ। ਬਾਬਾ ਜੀ, ਪੰਜਾਬ ਤੇ ਮਿਹਰ ਕਰੋ। ਵਾਹਿਗੁਰੂ ਜੀ, ਇਨਸਾਨ ਕੀ ਜੀਵ ਵੀ ਪਾਣੀ ਦੀ ਮਾਰ ਹੇਠ ਹਨ। ਥੋੜ੍ਹੀ ਠੰਡ ਵਰਤਾਓ ਤਾਂ ਜੋ ਫਸਲਾਂ ਨੂੰ ਬਚਾਇਆ ਜਾ ਸਕੇ। ਵੈਸੇ ਤੇ ਫਸਲਾਂ ਲਗਭਗ ਖਰਾਬ ਹੋ ਰਹੀਆਂ। ਵੇਖੋ ਇੱਧਰ ਮੀਂਹ ਨਾਲ ਲੋਕਾਂ ਦਾ ਬੁਰਾ ਹਾਲ ਹੈ ਤੇ ਇਹ ਬਨੇਰੇ ਨਹੀਂ, ਮਣਕੇ ਹਿਲਾਉਣ ਨੂੰ ਫਿਰਦਾ ਹੈ। ਵੇਖੋ, ਡਿੱਗ ਹੀ ਪਿਆ। ਆ ਵੀਰ ਅਰਦਾਸ ਬੇਨਤੀ ਕਰ ਰਹੇ ਹਨ ਦਰਿਆ ਨੂੰ ਕਿ ਆਪਣਾ ਥੋੜ੍ਹੀ ਠੰਡ ਵਰਤਾਓ ਤੇ ਪਾਣੀ ਦਾ ਵਹਾਅ ਘੱਟ ਕਰੋ। ਭੋਗ ਲਵਾ ਰਹੇ ਹਨ। ਇਹਨਾਂ ਨੇ ਹੋਰ ਨਹੀਂ ਕੋਈ ਤੇ ਸ਼ਰਾਬ ਦਾ ਠੇਕਾ ਨਹਿਰ ਦੇ ਪਾਣੀ ਦੇ ਵਹਾਅ ਨਾਲ ਰੁੜ੍ਹ ਗਿਆ ਤੇ ਇਹ ਸ਼ਰਾਬ ਹੀ ਲੁੱਟ ਕੇ ਪੀਵੀ ਜਾਣ ਡਏ ਜੇ। ਵੇਖੋ ਮੂਰਖ ਲੋਕਾਂ ਦੀ ਕਹਾਣੀ।
ਬਾਬਾ ਵੇਖੋ ਜਲ ਪਰਾ ਬਣਿਆ ਫਿਰਦਾ ਹੁੰਦਾ। ਇਹ ਹੁੰਦੇ ਅਸਤਰ ਬੰਦੇ ਜੋ ਕਿ ਘਬਰਾਉਂਦੇ ਨਹੀਂ ਹਨ। ਬੰਦੇ ਨੂੰ ਕੋਈ ਵੀ ਕਿੰਨੀ ਵੀ ਮੁਸ਼ਕਿਲ ਕਿਉਂ ਨਾ ਹੋਵੇ, ਬੰਦੇ ਨੂੰ ਘਬਰਾਉਣਾ ਨਹੀਂ ਚਾਹੀਦਾ। ਆਹ ਵੇਖੋ, ਬਾਬਾ ਜੀ ਕਹਿ ਰਹੇ ਹਨ ਕਿ ਲਾਲੇ ਨੂੰ ਹੈਲੀਕਾਪਟਰ 'ਚ ਘੁਮਾ ਤਾ। ਇੱਥੇ ਨਹੀਂ ਤੇਰਾ ਹੈਲੀਕਾਪਟਰ ਘੁੰਮਦਾ, ਤਾਂ ਜੋ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਹੱਲ ਕਰ ਸਕੇ। ਬਾਬਾ ਜੀ ਵੀ ਆਪਣੀ ਥਾਂ ਸਹੀ ਹਨ। ਵੇਖੋ, ਪਾਣੀ ਨੂੰ ਬੰਨ੍ਹ ਲਾਇਆ ਹੈ, ਪਰ ਤੁਹਾਨੂੰ ਪਤਾ ਜ਼ਿਆਦਾ ਤੇਜ਼ ਵਹਾਅ ਹੋਵੇ ਜੇ ਤੇ ਬੰਨ੍ਹ ਵੀ ਰੁੜ੍ਹ ਸਕਦਾ ਹੈ। ਪਰ ਫਿਰ ਵੀ ਵੀਰ ਆਪਣੇ ਕਿਸਾਨ ਭਰਾਵਾਂ ਤੇ ਸਾਰਿਆਂ ਨੇ ਪੁਲ ਨੂੰ ਚੰਗੀ ਤਰ੍ਹਾਂ ਬੰਨ੍ਹਿਆ ਹੋਇਆ ਹੈ। ਆਹ ਵੀਰ ਸਾਰੇ ਸੂਰਮੇ ਜੋ ਕਿ ਆਪਣੇ ਨਾਲ ਪਿੰਡੋਂ ਪਿੰਡੀ ਟਰਾਲੀਆਂ ਭਰੀਆਂ ਅਨਾਜ ਦੀਆਂ, ਫੀਡ ਦੀਆਂ, ਚੋਕਰ ਦੀਆਂ, ਹਰੇ ਚਾਰੇ ਦੀਆਂ ਲੈ ਕੇ ਹੜ੍ਹਾਂ ਵਾਲੀਆਂ ਥਾਵਾਂ 'ਤੇ ਪਹੁੰਚ ਰਹੇ ਹਨ। ਆਹ ਵੇਖੋ, ਮਜਬੂਰ ਮਾਂ ਪਿਓ ਜਿਨ੍ਹਾਂ ਦਾ ਘਰ ਵਿੱਚ ਪਾਣੀ ਆ ਗਿਆ, ਬੱਚੇ ਨੂੰ ਮੋਢਿਆਂ 'ਤੇ ਚੁੱਕ ਕੇ ਕਿਸੇ ਸੁਰੱਖਿਅਤ ਜਗ੍ਹਾ 'ਤੇ ਲੈ ਕੇ ਜਾ ਰਹੇ ਹਨ। ਬੱਚੇ ਕਦੇ ਵੀ ਮਾਂ ਪਿਓ ਦਾ ਦੇਣਾ ਨਹੀਂ ਦੇ ਸਕਦੇ। ਬੱਚੇ ਮਾਂ ਪਿਓ ਲਈ ਬਹੁਤ ਕੀਮਤੀ ਹੁੰਦੇ ਹਨ। ਮਾਧੋਪੁਰ ਡੈਮ ਦੇ ਵੀ ਫਲੱਡ ਗੇਟ ਟੁੱਟੇ ਹਨ ਦੋ, ਜਿਸ ਕਾਰਨ ਵੀ ਜ਼ਿਆਦਾ ਪਾਣੀ ਆ ਰਿਹਾ ਹੈ। ਆਰਮੀ ਦੇ ਹੈਲੀਕਾਪਟਰ ਵੀ ਰੈਸਕਿਊ ਕਰ ਰਹੇ ਹਨ। ਗੁਰਦਾਸਪੁਰ ਵਿੱਚ ਜ਼ਿਆਦਾ ਮੀਂਹ ਕਾਰਨ ਦੁਕਾਨਾਂ ਤੇ ਕਈਆਂ ਛੱਤਾਂ ਢਹਿ ਢੇਰੀ ਹੋ ਗਈਆਂ ਹਨ। ਗੁਰਦਾਸਪੁਰ ਵਿੱਚ ਵੀ ਮੀਂਹ ਨਾਲ ਕਾਫੀ ਨੁਕਸਾਨ ਹੋਇਆ ਹੈ, ਜੋ 2-3 ਦਿਨ ਲਗਾਤਾਰ ਮੀਂਹ ਚੱਲਿਆ ਹੈ। ਆਹ ਵਿਖਾਉਣਾ ਤੁਹਾਨੂੰ, 100 ਦੀ ਸਪੀਡ ਨਾਲ ਵੇਖੋ ਪਾਣੀ ਆ ਰਿਹਾ ਹੈ। ਇਹ ਨੁਕਸਾਨ ਬਹੁਤ ਹੀ ਕਰ ਰਿਹਾ ਹੈ। ਬਾਬਾ ਜੀ, ਠੰਡ ਵਰਤਾਓ ਥੋੜ੍ਹੀ ਜਿਹੀ, ਤਾਂ ਜੋ ਲੋਕਾਂ ਦਾ ਨੁਕਸਾਨ ਹੋਣ ਤੋਂ ਬਚ ਸਕੇ। ਆਹ ਵੇਖੋ, ਪਾਣੀ ਨੇ ਕਿੱਦਾਂ ਪੂਰਾ ਘਰ ਹੀ ਆਪਣੇ ਵਿੱਚ ਸਮਾ ਲਿਆ ਹੈ। 1988 ਤੋਂ ਬਾਅਦ ਰਾਵੀ ਨੇ ਸਾਰੇ ਰਿਕਾਰਡ ਹੀ ਤੋੜ ਦਿੱਤੇ ਹਨ। ਪਾਣੀ ਵੇਖੋ ਰਾਵੀ ਦੇ ਉੱਪਰੋਂ ਦੀ ਆ ਰਿਹਾ ਹੈ। ਇਸ ਨਾਲ ਅਜਨਾਲਾ ਸਾਈਡ ਬਹੁਤ ਪ੍ਰਭਾਵਿਤ ਹੋਈ ਹੈ। ਕਈਆਂ ਮੱਝਾਂ ਜਾਨਵਰਾਂ ਦੇ ਸੰਗਲ ਹੀ ਨਹੀਂ ਖੁੱਲ੍ਹੇ, ਪਾਣੀ ਇੱਕੋ ਦਮ ਆਉਣ ਕਰਕੇ ਇਹਨਾਂ ਨੂੰ ਵੀ ਲੋਕ ਬਚਾ ਨਹੀਂ ਸਕੇ। ਪਾਣੀ ਨਾਲ ਬਹੁਤ ਹੀ, ਇਸ ਨਾਲ ਬਿਮਾਰੀ ਦਾ ਖਦਸ਼ਾ ਵੀ ਹੋ ਸਕਦਾ ਹੈ। ਭਿੱਖੀਵਿੰਡ ਤੋਂ ਪੱਟੀ ਰੋਡ ਵੇਖੋ, ਸੜਕ ਦੇ ਆਸੇ-ਪਾਸੇ ਮੀਂਹ ਨਾਲ ਪੂਰਾ ਭਰ ਚੁੱਕਿਆ ਹੈ ਪਾਣੀ। ਆਪਣੇ ਪੰਜਾਬ ਦੇ ਪਸ਼ੂ ਪਾਕਿਸਤਾਨ ਵਿੱਚ ਪਾਣੀ ਨਾਲ ਰੁੜ੍ਹ ਕੇ ਜਾ ਰਹੇ ਹਨ।
ਕਈ ਵਾਰੀ ਤੇ ਸੰਗਲ ਖੋਲ੍ਹਣ ਦਾ ਵੀ ਟਾਈਮ ਨਹੀਂ ਮਿਲਦਾ ਤੇ ਉਸ ਕਰਕੇ ਪਸ਼ੂ ਮਰ ਜਾਂਦੇ ਹਨ, ਪਰ ਫਿਰ ਵੀ ਸੰਗਲ ਖੁੱਲ੍ਹ ਗਏ ਕਈਆਂ ਦੇ ਤੇ ਉਹ ਆਪਣੇ ਤੈਰਦੇ ਦੂਸਰੇ ਦੇਸ਼ਾਂ ਨੂੰ ਚਲ ਗਏ ਹਨ। ਬਿਆਸ ਦਾ ਵੀ ਹਾਈ ਅਲਰਟ ਜਾਰੀ ਹੈ, ਪਾਣੀ ਆਪਣੇ ਖਤਰੇ ਦੇ ਲੈਵਲ ਤੇ ਹੈ। ਅਜਿਹੀਆਂ ਹੋਰ ਵੀਡੀਓ ਅਪਡੇਟ ਲਈ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰ ਦਿਓ, ਤਾਂ ਜੋ ਸਾਡੀ ਟੀਮ ਨੂੰ ਤੇ ਸਾਨੂੰ ਹੌਸਲਾ ਮਿਲ ਸਕੇ ਅਜਿਹੀਆਂ ਹੋਰ ਵੀਡੀਓ ਬਣਾਉਣ ਨੂੰ ਤੇ ਅਪਲੋਡ ਕਰਨ ਨੂੰ। ਕਰਤਾਰਪੁਰ ਸਾਹਿਬ ਪਾਕਿਸਤਾਨ ਦੀ ਇਹ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਰਤਾਰਪੁਰ ਸਾਹਿਬ ਨਿਚਲਾ ਫਲੋਰ ਪੂਰਾ ਹੀ ਪਾਣੀ ਨਾਲ ਭਰ ਚੁੱਕਾ ਹੈ। ਕਰਤਾਰਪੁਰ ਸਾਹਿਬ ਵੀ ਬਹੁਤ ਹੀ ਪਾਣੀ ਆਇਆ ਹੈ। ਆਹ ਵੇਖੋ ਬਿਆਸ ਢਿਲਵਾਂ, ਨਾ ਪਾਣੀ ਘਟ ਰਿਹਾ ਹੈ ਤੇ ਨਾ ਮੀਂਹ ਹਟ ਰਿਹਾ ਹੈ। ਪ੍ਰਸ਼ਾਸਨ ਨੇ ਅੱਗੇ ਰੇਤਾ ਵੀ ਸੁੱਟਤੀ ਹੈ ਤਾਂ ਜੋ ਕੋਈ ਨੇੜੇ ਨਾ ਜਾ ਸਕੇ। ਮੀਂਹ ਦੇ ਕਾਰਨ ਆਹ ਵੇਖੋ ਇੱਕ ਚੱਕੀ ਦੀ ਛੱਤ ਡਿੱਗ ਪਈ ਹੈ ਤੇ ਪੂਰਾ ਪਰਿਵਾਰ ਛੱਤ ਦੇ ਹੇਠਾਂ ਹੈ ਤੇ ਲੋਕ ਰੈਸਕਿਊ ਕਰ ਰਹੇ ਹਨ ਆਸ-ਪਾਸ ਦੇ ਨੇੜੇ ਤੇੜੇ ਦੇ। ਅਜਿਹੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਕਹਿੰਦੇ ਸੀ ਪਾਣੀ ਬਚਾਓ, ਪਾਣੀ ਬਚ ਗਿਆ ਪਰ ਫਸਲਾਂ ਮਰ ਗਈਆਂ। ਕਿਸਾਨ ਤੇ ਪਹਿਲਾਂ ਹੀ ਨਹੀਂ, ਪਿਛਲੇ 23 ਵਾਲੇ ਫਲੱਡ ਚੋਂ ਹੀ ਨਹੀਂ ਅਜੇ ਬਾਹਰ ਨਿਕਲ ਸਕੇ ਸੀ ਤੇ 25 ਵਿੱਚ ਫਿਰ ਫਲੱਡ ਆ ਗਿਆ। ਰਾਵੀ ਦਰਿਆ ਵੇਖੋ ਪਾਣੀ ਕਿਸ ਤਰ੍ਹਾਂ ਛੱਲਾਂ ਨਾਲ 1988 ਵਾਲੇ ਪੱਧਰ ਤੇ ਪਹੁੰਚਿਆ, ਉੱਪਰ ਹੀ ਪਹੁੰਚ ਗਿਆ ਹੈ 1988 ਵਾਲੇ ਤੋਂ। ਵੀਰਾਂ ਨੇ ਬਿਆਸ ਦਰਿਆ ਨੂੰ ਬੰਨ੍ਹ ਲਾਇਆ ਹੈ ਤਾਂ ਜੋ ਪਾਣੀ ਇਹਨਾਂ ਦੀਆਂ ਫਸਲਾਂ ਨਾ ਖਰਾਬ ਕਰ ਸਕੇ। ਅਜਿਹੀਆਂ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਅੰਨਦਾਤਾ ਕਰ ਰਿਹਾ ਹੈ ਉਡੀਕ ਆਪਣੇ ਪੰਜਾਬੀਆਂ ਦੀ, ਕਿਉਂਕਿ ਕਈਆਂ ਥਾਵਾਂ ਤੇ ਨਹੀਂ ਵੀ ਪਹੁੰਚਿਆ ਜਾਂਦਾ ਰੈਸਕਿਊ ਟੀਮ ਜਾਂ ਸੇਵਾ ਕਰਨ ਵਾਲੇ ਲੰਗਰ ਵਾਲੇ ਵੀਰਾਂ ਤੋਂ। ਚਲੋ ਜਿੱਥੇ ਪਹੁੰਚਿਆ ਗਿਆ ਉੱਥੇ ਵਾਸਤੇ ਵਧੀਆ, ਜਿੱਥੇ ਨਹੀਂ ਪਹੁੰਚਿਆ ਉੱਥੇ ਵੀ ਪਹੁੰਚਣ ਦੀ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਕੋਸ਼ਿਸ਼ ਕਰੋ। ਧੌਲੀਧਾਰ ਬਾਬਾ ਵਡਭਾਗ ਸਿੰਘ ਜੀ, ਹਿਮਾਚਲ ਪ੍ਰਦੇਸ਼।